ਇਹ ਵੀ ਨਾ ਦੇਖੇ ਵੀ ਇਹ ਲੰਗਰ ਛਕਣ ਦਾ ਅਧਿਕਾਰੀ ਹੈ ਜਾਂ ਅਨਅਧਿਕਾਰੀ ਹੈ। ਇੱਕ ਵਾਰੀ ਮਹਾਂਪੁਰਸ਼ਾਂ ਦੇ ਨਾਲ ਸੀ ਅਸੀਂ, ਤੇ ਉੱਥੇ ਉਹ ਕੋਈ ਸ਼ਰਾਬ ਪੀਣ ਵਾਲਾ ਸ਼ਰਾਬੀ ਲੰਗਰ 'ਚ ਆ ਗਿਆ, ਤੇ ਕੁਝ ਸਿੰਘ ਬੜੇ ਗਰਮ ਫਟਾਫਟ ਡੰਡੇ ਚੁੱਕ ਲਿਆਏ ਵੀ ਸ਼ਰਾਬੀ ਨੂੰ ਕੁੱਟਣਾ। ਉਹ ਮਹਾਂਪੁਰਸ਼ ਕਹਿੰਦੇ, ਭਾਈ ਇਹ ਪ੍ਰਸ਼ਾਦਾ ਛਕਣ ਆਇਆ, ਦੋ ਪ੍ਰਸ਼ਾਦੇ ਇਹਨੂੰ ਦਿਓ, ਇਹ ਛਕ ਕੇ ਜਾਵੇ। ਤੁਸੀਂ ਇਹਨੂੰ ਕੁੱਟੋਗੇ, ਮਾਰੋਗੇ, ਰੌਲਾ ਪਾਓਗੇ, ਇਹਦੇ ਅੰਦਰ ਜਿਹੜਾ ਭਗਵਾਨ ਬੈਠਾ ਉਹ ਭੁੱਖਾ ਰਹੇਗਾ। ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਗੁਰੂ ਕੇ ਪਿਆਰੇ ਨੇ ਨਾ, ਉਹ ਤੇ ਲੰਗਰ ਦੇ ਵਿੱਚ ਪਾਤਰ ਅਪਾਤਰ ਵੀ ਨਹੀਂ ਦੇਖਦੇ, ਇਹ ਨਹੀਂ ਦੇਖਦੇ ਵੀ ਇਹ ਦੁਸ਼ਮਣ ਹੈ। ਪੰਥ ਪ੍ਰਕਾਸ਼ ਵਿੱਚ ਆਉਂਦਾ ਨਾ, ਕਹਿੰਦੇ ਜਦੋਂ ਖਾਲਸਾ ਕਿਤੇ ਅੱਠਵੇਂ ਸੱਤਵੇਂ ਦਿਨ ਜੰਗਲਾਂ ਦੇ ਵਿੱਚ ਲੰਗਰ ਪਕਾਉਂਦਾ ਸੀ ਤੇ ਫਿਰ ਨਗਾਰੇ ਤੇ ਚੋਭਾ ਮਾਰ ਕੇ ਆਵਾਜ਼ ਦਿੰਦਾ ਸੀ, ਦੇਤ ਆਵਾਜ਼ਾਂ ਭੂਖਾ ਕੋਈ, ਆਓ ਦੇਗ ਤਿਆਰ ਗੁਰ ਹੋਈ। ਆਵਾਜ਼ ਦਿੰਦੇ, ਭਾਈ ਗੁਰੂ ਕਾ ਲੰਗਰ ਤਿਆਰ ਹੈ, ਜੇ ਕੋਈ ਭੁੱਖਾ ਤੇ ਆ ਜਾਓ ਛਕ ਲਓ। ਤਿਸੀ ਸਮੈ ਦੁਸ਼ਮਨ ਚਲ ਆਵੈ, ਜਾਣ ਮੀਤ ਸਮ ਤਾਹਿ ਛਕਾਵੈ। ਉਸ ਵੇਲੇ ਅਬਦਾਲੀ ਦੇ ਵੀ ਸਿਪਾਹੀ ਆ ਜਾਂਦੇ ਸੀ, ਉਹਨਾਂ ਨੂੰ ਵੀ ਮਿੱਤਰ, ਆਓ ਜੀ ਭਰਾ ਜੀ ਬਹਿ ਜਾਓ ਛਕ ਲਓ, ਉਹਨਾਂ ਨੂੰ ਵੀ ਸਿੰਘ ਲੰਗਰ ਛਕਾਉਂਦੇ ਸੀ। ਕਹਿੰਦੇ ਇਹੋ ਜਿਹੀ ਅਵਸਥਾ ਹੋਵੇ ਲੰਗਰ।